ਅੱਜ ਦੀ ਕਹਾਣੀ ਹੈ, ਕੁਝ ਕੁੜੀਆਂ ਆਪਣੇ ਹੱਥੀਂ ਆਪਣੇ ਪੇਕੇ ਖਰਾਬ ਕਰ ਲੈਂਦੀਆਂ ਹਨ। ਗੇਟ 'ਤੇ ਕਾਫੀ ਦੇਰ ਤੋਂ ਬੈਲ ਵੱਜੀ ਜਾ ਰਹੀ ਸੀ। ਮਨਵੀਰ ਆਪਣੇ ਕਮਰੇ 'ਚੋਂ ਛੇਤੀ-ਛੇਤੀ ਆਈ ਤੇ ਗੇਟ ਖੋਲ੍ਹਿਆ ਤਾਂ ਦੇਖਿਆ ਕਿ ਉਸ ਦੀ ਨਨਾਣ ਰਮਨ ਗੇਟ 'ਤੇ ਖੜ੍ਹੀ ਸੀ। ਮਨਵੀਰ ਆਪਣੀ ਨਨਾਣ ਰਮਨ ਨੂੰ ਦੇਖਦੇ ਹੀ ਬੋਲੀ, ਦੀਦੀ ਤੁਸੀਂ ਅਚਾਨਕ? ਰਮਨ ਬੋਲੀ, ਹਾਂ ਭਾਬੀ, ਮੰਮੀ ਦੀ ਬਹੁਤ ਯਾਦ ਆ ਰਹੀ ਸੀ, ਮੇਰੇ ਤੋਂ ਤਾਂ ਰਿਹਾ ਹੀ ਨਹੀਂ ਗਿਆ, ਇਸ ਲਈ ਇਸ ਘਰ ਨੂੰ ਵੇਖਣ ਆ ਗਈ। ਮਨਵੀਰ ਕਹਿੰਦੀ, ਆਓ ਦੀਦੀ ਅੰਦਰ ਆ ਜਾਓ। ਰਮਨ ਨੇ ਅੰਦਰ ਆਉਂਦਿਆਂ ਹੀ ਸਾਰੇ ਪਾਸੇ ਪੂਰੇ ਘਰ 'ਤੇ ਨਜ਼ਰ ਮਾਰੀ ਤੇ ਆਪਣੀ ਮੰਮੀ ਦੀ ਫੋਟੋ ਨੂੰ ਵੇਖ ਕੇ ਰੋਣ ਲੱਗ ਪਈ। ਦੋ ਤਿੰਨ ਦਿਨ ਤੋਂ ਮੇਰਾ ਮਨ ਬਿਲਕੁਲ ਨਹੀਂ ਲੱਗ ਰਿਹਾ ਸੀ, ਬਸ ਮਨ ਵਿੱਚ ਇੱਕ ਹੀ ਗੱਲ ਵਾਰ-ਵਾਰ ਆਈ ਜਾ ਰਹੀ ਸੀ ਕਿ ਮੈਂ ਆਪਣੇ ਪੇਕੇ ਜਾ ਕੇ ਆਵਾਂ, ਇਸ ਲਈ ਮੈਂ ਬਿਨਾਂ ਦੱਸੇ ਹੀ ਆ ਗਈ। ਰਮਨ ਨੇ ਅੱਖਾਂ ਸਾਫ਼ ਕਰਦੇ ਹੋਏ ਕਿਹਾ। ਮਨਵੀਰ ਕਹਿੰਦੀ, ਦੀਦੀ ਘੱਟੋ ਘੱਟ ਦੱਸ ਕੇ ਆਉਣਾ ਚਾਹੀਦਾ ਸੀ ਤੁਹਾਨੂੰ। ਮੈਂ ਘਰ ਪਾਰਲਰ ਵਾਲੀ ਨੂੰ ਫੇਸ਼ੀਅਲ ਲਈ ਘਰ ਬੁਲਾਇਆ ਹੈ, ਉਸ ਨੇ ਹੁਣੇ ਹੀ ਆ ਜਾਣਾ ਹੈ ਤੇ ਤੁਹਾਨੂੰ ਇਕੱਲਿਆਂ ਹੀ ਬੈਠਣਾ ਪੈਣਾ ਹੈ। ਹੁਣ ਮੰਮੀ ਵੀ ਨਹੀਂ ਰਹੇ ਜਿਨ੍ਹਾਂ ਨਾਲ ਤੁਸੀਂ। ਰਮਨ ਬੋਲੀ ਕਿ ਭਾਬੀ, ਮੰਮੀ ਨੂੰ ਗਏ ਹੋਏ ਅੱਜ ਪੂਰਾ ਇੱਕ ਮਹੀਨਾ ਹੋ ਗਿਆ। ਤੁਸੀਂ ਤਾਂ ਜਾਣਦੇ ਹੋ ਕਿ ਮੈਂ ਪੂਰੇ ਮਹੀਨੇ ਬਾਅਦ ਪੇਕੇ ਆਈ ਹਾਂ। ਮੰਮੀ ਹੁੰਦੇ ਤਾਂ ਮੈਂ ਕਿੰਨੀਆਂ ਗੱਲਾਂ ਮੰਮੀ ਨਾਲ ਕਰਦੀ, ਮੈਨੂੰ ਇੱਕ ਮਿੰਟ ਵੀ ਇਸ ਤਰ੍ਹਾਂ ਇਕੱਲੇ ਛੱਡ ਕੇ ਨਾ ਜਾਂਦੇ। ਮਨਵੀਰ ਨੇ ਜਵਾਬ ਦਿੱਤਾ ਕਿ ਦੀਦੀ, ਇਹ ਗੱਲ ਮੇਰੇ ਤੋਂ ਬਿਹਤਰ ਕੌਣ ਜਾਣ ਸਕਦਾ ਹੈ ਕਿ ਤੁਸੀਂ ਤੇ ਮੰਮੀ ਜੀ ਕਿੰਨੀਆਂ ਗੱਲਾਂ ਕਰਦੇ ਹੁੰਦੇ ਸੀ। ਪਰ ਹੁਣ ਜਾਣ ਵਾਲੇ ਨੂੰ ਕੋਈ ਨਹੀਂ ਰੋਕ ਸਕਦਾ। ਮੈਂ ਜਾਣਦੀ ਹਾਂ ਕਿ ਮੰਮੀ ਜੀ ਦੇ ਚਲੇ ਜਾਣ ਤੋਂ ਬਾਅਦ ਉਹਨਾਂ ਦੀ ਕਮੀ ਸਭ ਤੋਂ ਜ਼ਿਆਦਾ ਤੁਹਾਨੂੰ ਹੀ ਮਹਿਸੂਸ ਹੋਈ ਹੋਵੇਗੀ। ਰਮਨ ਨੇ ਕਿਹਾ, ਭਾਬੀ ਸਹੀ ਕਹਿੰਦੇ ਨੇ ਲੋਕ ਕਿ ਮਾਂ ਤੋਂ ਬਿਨਾਂ ਪੇਕੇ ਨਹੀਂ ਹੁੰਦੇ। ਅੱਜ ਇਹ ਗੱਲ ਮੈਨੂੰ ਸੋਲਾਂ ਆਨੇ ਸੱਚ ਲੱਗ ਰਹੀ ਹੈ। ਮੰਮੀ ਦਿਨ ਵਿੱਚ ਇੱਕ ਫੋਨ ਤਾਂ ਮੈਨੂੰ ਜ਼ਰੂਰ ਕਰ ਲੈਂਦੀ ਸੀ, ਮੇਰੀ ਤੇ ਮੇਰੇ ਬੱਚਿਆਂ ਦੀ ਸੁੱਖ ਸਾਂਦ ਪੁੱਛ ਲੈਂਦੀ। ਮਾਂ ਬਿਨਾਂ ਕਿੱਥੇ ਚੈਨ ਮਿਲਦਾ ਹੈ ਧੀਆਂ ਨੂੰ। ਹੁਣ ਮਾਂ ਜਾਣ ਤੋਂ ਬਾਅਦ ਮੈਂ ਬਹੁਤ ਇਕੱਲੀ ਮਹਿਸੂਸ ਕਰਦੀ ਹਾਂ। ਇਸ ਘਰ ਵਿੱਚ ਮੇਰਾ ਬੀਤਿਆ ਬਚਪਨ ਤੇ ਮੰਮੀ ਦਾ ਮੈਨੂੰ ਵਾਰ-ਵਾਰ ਬੁਲਾਉਣਾ, ਬਸ ਸਾਰਾ ਦਿਨ ਇਹੀ ਯਾਦ ਆਉਂਦਾ ਰਹਿੰਦਾ ਹੈ। ਮੈਂ ਤਾਂ ਸੋਚਦੀ ਹਾਂ ਕਿ ਮੰਮੀ ਹੁੰਦੇ ਤਾਂ ਇਸ ਟਾਈਮ ਕੀ ਕਰ ਰਹੇ ਹੁੰਦੇ। ਇਹ ਸੋਚਾਂ ਸੋਚਦੇ-ਸੋਚਦੇ ਸਾਰਾ ਦਿਨ ਲੰਘ ਜਾਂਦਾ। ਇਸੇ ਕਰਕੇ ਮੈਂ ਅੱਜ ਇੱਧਰ ਆ ਗਈ। ਇੰਨੇ ਵਿੱਚ ਹੀ ਮਨਵੀਰ ਦੀ ਸਹੇਲੀ ਦਾ ਫੋਨ ਆ ਗਿਆ। ਉਹ ਮਨਵੀਰ ਤੋਂ ਡਾਂਸ ਕਲਾਸ ਆਉਣ ਬਾਰੇ ਪੁੱਛ ਰਹੀ ਸੀ, ਪਰ ਮਨਵੀਰ ਨੇ ਜਵਾਬ ਦਿੱਤਾ ਕਿ ਅੱਜ ਤਾਂ ਨਹੀਂ ਆਇਆ ਜਾਏਗਾ, ਮੇਰੀ ਨਣਦ ਆਈ ਹੋਈ ਹੈ, ਕੱਲ੍ਹ ਮੈਂ ਪੱਕਾ ਆਊਂਗੀ। ਰਮਨ ਨੇ ਹੈਰਾਨ ਹੁੰਦਿਆਂ ਪੁੱਛਿਆ ਕਿ ਭਾਬੀ ਤੁਸੀਂ ਡਾਂਸ ਤੇ ਮਿਊਜ਼ਿਕ ਕਲਾਸ ਕਦੋਂ ਤੋਂ ਜਾਣ ਲੱਗ ਪਏ?
ਤਾਂ ਮਨਵੀਰ ਨੇ ਜਵਾਬ ਦਿੱਤਾ, ਹਾਂ ਦੀਦੀ, ਤੁਹਾਨੂੰ ਤਾਂ ਯਾਦ ਹੀ ਹੋਣਾ ਕਿ ਜਦੋਂ ਮੰਮੀ ਜਿਉਂਦੇ ਸੀ ਮੈਂ ਉਦੋਂ ਵੀ ਡਾਂਸ ਕਲਾਸ ਜਾਣਾ ਚਾਹੁੰਦੀ ਸੀ, ਪਰ ਖੈਰ ਛੱਡੋ ਇਹਨਾਂ ਗੱਲਾਂ ਨੂੰ, ਹੁਣ ਜਿਹੜਾ ਇਸ ਦੁਨੀਆ ਵਿੱਚ ਹੀ ਨਹੀਂ ਰਿਹਾ ਉਸ ਦੇ ਬਾਰੇ ਕੀ ਸ਼ਿਕਾਇਤ ਕਰਨੀ। ਦਰਵਾਜ਼ੇ 'ਤੇ ਫਿਰ ਬੈਲ ਵੱਜੀ ਤੇ ਸਾਹਮਣੇ ਮਨਵੀਰ ਦੀ ਪਾਰਲਰ ਵਾਲੀ ਖੜ੍ਹੀ ਸੀ। ਮਨਵੀਰ ਨੇ ਉਸ ਨੂੰ ਕਿਹਾ ਕਿ ਆ ਜਾ ਕੋਮਲ, ਤੂੰ ਬੈੱਡਰੂਮ ਵਿੱਚ ਜਾ ਕੇ ਸਮਾਨ ਕੱਢ ਲੈ, ਮੈਂ ਹੁਣੇ ਆਈ। ਪਾਰਲਰ ਵਾਲੀ ਕੋਮਲ ਵੀ ਜਲਦੀ ਵਿੱਚ ਸੀ ਤੇ ਉਸ ਨੇ ਵੀ ਮਨਵੀਰ ਨੂੰ ਕਿਹਾ ਕਿ ਦੀਦੀ ਥੋੜ੍ਹਾ ਜਲਦੀ ਆ ਜਾਓ, ਤੁਹਾਡੇ ਤੋਂ ਬਾਅਦ ਮੈਂ ਇੱਕ ਹੋਰ ਕਲਾਇੰਟ ਦੇ ਘਰੇ ਜਾਣਾ ਹੈ। ਫਿਰ ਮਨਵੀਰ ਨੇ ਆਪਣੀ ਨਣਦ ਨੂੰ ਕਿਹਾ, ਦੀਦੀ ਤੁਸੀਂ ਫਰਿੱਜ ਵਿੱਚੋਂ ਠੰਡਾ ਪਾਣੀ ਪੀ ਲਵੋ, ਚਾਹ ਕਾਫੀ ਜੋ ਵੀ ਤੁਹਾਡਾ ਮਨ ਕਰੇ ਬਣਾ ਕੇ ਪੀ ਲਵੋ। ਤੁਹਾਡੇ ਵੀਰ ਜੀ ਵੀ ਆਉਣ ਵਾਲੇ ਹਨ, ਫਿਰ ਤੁਸੀਂ ਦੋਨੋਂ ਭੈਣ ਭਰਾ ਬੈਠ ਕੇ ਗੱਲਾਂ ਬਾਤਾਂ ਕਰ ਲਿਓ। ਇੰਨਾ ਕਹਿ ਕੇ ਮਨਵੀਰ ਬੈੱਡਰੂਮ ਵਿੱਚ ਚਲੀ ਗਈ। ਰਮਨ ਆਪਣੀ ਮਾਂ ਦੀ ਤਸਵੀਰ ਨੂੰ ਦੇਖ ਕੇ ਬੋਲੀ ਕਿ ਵੇਖਿਆ ਮੰਮੀ, ਅੱਜ ਤੁਹਾਡੇ ਤੋਂ ਬਿਨਾਂ ਮੇਰਾ ਆਪਣਾ ਕੋਈ ਵੀ ਨਹੀਂ ਹੈ। ਤੁਸੀਂ ਸੀ ਤਾਂ ਮੇਰੇ ਲਈ ਕਿੰਨਾ ਕੁਝ ਬਣਾਉਂਦੇ ਸੀ, ਮੇਰੇ ਨਾਲ ਕਦੇ ਨਾ ਮੁੱਕਣ ਵਾਲੀਆਂ ਗੱਲਾਂ ਕਰਦੇ ਸੀ, ਪਰ ਹੁਣ ਤਾਂ ਇਹ ਨੌਬਤ ਆ ਗਈ ਹੈ ਕਿ ਪਾਣੀ ਵੀ ਆਪ ਹੀ ਚੱਕ ਕੇ ਪੀਣਾ ਪਵੇਗਾ। ਰਮਨ ਪੁਰਾਣੀਆਂ ਯਾਦਾਂ ਵਿੱਚ ਗੁਆਚ ਗਈ। ਪਹਿਲਾਂ ਜਦੋਂ ਵੀ ਕਦੇ ਉਹ ਪੇਕੇ ਆਉਂਦੀ ਸੀ ਤਾਂ ਉਸ ਦੇ ਮੰਮੀ ਉਸ ਨੂੰ ਬਹੁਤ ਪਿਆਰ ਕਰਦੇ ਸੀ। ਰਮਨ ਨੂੰ ਜੋ ਵੀ ਪਸੰਦ ਹੁੰਦਾ ਉਹੀ ਸਭ ਕੁਝ ਬਣਾ ਕੇ ਅੱਗੇ ਰੱਖ ਦਿੰਦੀ। ਅੱਜ ਤਾਂ ਰਮਨ ਦੀ ਪਸੰਦ ਦਾ ਹੀ ਖਾਣਾ ਬਣੂਗਾ। ਦੋਵੇਂ ਮਾਵਾਂ ਧੀਆਂ ਬੈਠ ਕੇ ਖੂਬ ਚੁਗਲੀਆਂ ਕਰਦੀਆਂ। ਉਸ ਦੀ ਮੰਮੀ ਕਹਿੰਦੀ ਕਿ ਰਮਨ, ਤੂੰ ਆ ਜਾਂਦੀ ਏ ਤਾਂ ਘਰ ਵਿੱਚ ਰੌਣਕ ਲੱਗ ਜਾਂਦੀ ਹੈ, ਤੂੰ ਇਸੇ ਤਰ੍ਹਾਂ ਮੈਨੂੰ ਮਿਲਣ ਆ ਜਾਇਆ ਕਰ, ਮੇਰਾ ਜੀਅ ਲੱਗਿਆ ਰਹੇਗਾ। ਕੀ ਪਤਾ ਮੇਰੀ ਜ਼ਿੰਦਗੀ ਹੋਰ ਕਿੰਨੀ ਕੁ ਹੈ। ਉਦੋਂ ਰਮਨ ਆਪਣੀ ਮੰਮੀ ਨੂੰ ਝਿੜਕ ਕੇ ਕਹਿੰਦੀ ਸੀ ਕਿ ਖਬਰਦਾਰ ਮੰਮੀ, ਜੇ ਅੱਗੇ ਤੋਂ ਤੁਸੀਂ ਇਹੋ ਜਿਹੀਆਂ ਗੱਲਾਂ ਕੀਤੀਆਂ। ਜੇ ਤੁਸੀਂ ਰੱਬ ਨੂੰ ਪਿਆਰੇ ਹੋ ਗਏ ਤਾਂ ਮੇਰਾ ਕੀ ਬਣੂਗਾ? ਡੈਡੀ ਤਾਂ ਪਹਿਲਾਂ ਹੀ ਛੱਡ ਕੇ ਚਲੇ ਗਏ ਹਨ, ਹੁਣ ਤਾਂ ਬਸ ਤੁਹਾਡਾ ਹੀ ਆਸਰਾ ਹੈ। ਤੁਹਾਡੇ ਕਰਕੇ ਤਾਂ ਮੈਂ ਇਸ ਘਰ ਵਿੱਚ ਆਉਂਦੀ ਹਾਂ, ਹੋਰ ਮੇਰਾ ਹੈ ਹੀ ਕੌਣ? ਭਾਬੀ ਤੁਹਾਡੇ ਵਾਂਗੂ ਥੋੜ੍ਹਾ ਲਾਡ ਕਰੂਗੀ, ਉਹ ਥੋੜ੍ਹੀ ਚਾਹੂਗੀ ਕਿ ਮੈਂ ਆਪਣੇ ਪੇਕੇ ਆ ਕੇ ਰਹਾਂ। ਇੱਕ ਮਾਂ ਦਾ ਹੀ ਦਿਲ ਹੁੰਦਾ ਹੈ ਜੋ ਆਪਣੀ ਧੀ ਲਈ ਧੜਕਦਾ ਹੈ, ਬਾਕੀ ਸਭ ਤਾਂ ਦਿਖਾਵਾ ਕਰਦੇ ਹਨ, ਕਿਸੇ ਨੂੰ ਮੇਰੇ ਨਾਲ ਲਗਾਵ ਨਹੀਂ ਹੈ, ਮੈਂ ਚੰਗੀ ਤਰ੍ਹਾਂ ਜਾਣਦੀ ਹਾਂ। ਬਸ ਮੰਮੀ, ਤੁਹਾਡੇ ਵੱਲ ਦੇਖ ਕੇ ਮੈਂ ਭੱਜੀ ਆਉਂਦੀ ਹਾਂ। ਰਮਨ ਦੀ ਮੰਮੀ ਵੀ ਉਸ ਦੀ ਹਾਂ ਵਿੱਚ ਹਾਂ ਮਿਲਾਉਂਦੀ ਤੇ ਕਹਿੰਦੀ, ਹਾਂ ਧੀਏ, ਘਰ ਦੀਆਂ ਨੂੰਹਾਂ ਤੋਂ ਕੀ ਉਮੀਦ ਕਰਨੀ, ਉਹਨਾਂ ਨੂੰ ਆਪਣੇ ਪੇਕਿਆਂ ਨਾਲ ਲਗਾਵ ਹੁੰਦਾ ਹੈ। ਉਹਨਾਂ ਦੇ ਪੇਕਿਆਂ ਤੋਂ ਕੋਈ ਬੰਦਾ ਆ ਜਾਵੇ ਤਾਂ ਉਹ ਖੁਸ਼ ਹੋ ਜਾਂਦੀਆਂ ਹਨ, ਪਰ ਜੇ ਉਹਨਾਂ ਦੇ ਸਹੁਰਿਆਂ ਵੱਲੋਂ ਕੋਈ ਆ ਜਾਵੇ ਤਾਂ ਉਹ ਮੱਥੇ ਵੱਟ ਪਾ ਲੈਂਦੀਆਂ ਹਨ।
ਹਜੇ ਤਾਂ ਮੈਂ ਹੈਗੀ ਆਂ, ਤੂੰ ਖੁਸ਼ੀ-ਖੁਸ਼ੀ ਆਇਆ ਕਰ ਧੀਏ। ਕੀ ਪਤਾ ਤੇਰੀ ਇਹ ਭਾਬੀ ਮੇਰੇ ਜਾਣ ਤੋਂ ਬਾਅਦ ਤੈਨੂੰ ਬੁਲਾਵੇ ਕਿ ਨਾ ਬੁਲਾਵੇ। ਜਾਣ ਲੱਗੀ ਧੀ ਨੂੰ ਮਾਂ ਨਵੇਂ-ਨਵੇਂ ਸੂਟ ਦੇ ਦਿੰਦੀ, ਕਦੇ-ਕਦੇ ਕੋਈ ਗਹਿਣਾ ਬਣਵਾ ਦਿੰਦੀ। ਇਹ ਸਾਰਾ ਕੁਝ ਤੂੰ ਲੈ ਜਾ, ਨਹੀਂ ਤਾਂ ਮੇਰੇ ਮਰਨ ਤੋਂ ਬਾਅਦ ਇਹ ਸਭ ਕੁਝ ਤੇਰੀ ਭਰਜਾਈ ਨੇ ਹੀ ਸਾਂਭ ਲੈਣਾ ਹੈ। ਰਮਨ ਇਹ ਸਭ ਗੱਲਾਂ ਯਾਦ ਕਰਕੇ ਰੋ ਪਈ। ਦੂਜੇ ਪਾਸੇ ਮਨਵੀਰ ਨੂੰ ਵੀ ਉਹ ਦਿਨ ਯਾਦ ਆ ਗਏ ਜਦੋਂ ਉਸ ਦੀ ਸੱਸ ਜਿਉਂਦੀ ਸੀ। ਉਸ ਨੇ ਕਦੇ ਵੀ ਮਨਵੀਰ ਨੂੰ ਆਪਣੇ ਘਰ ਦੀ ਨੂੰਹ ਨਹੀਂ ਸਮਝਿਆ, ਸਿਰਫ ਇੱਕ ਕੰਮ ਵਾਲੀ ਦੀ ਤਰ੍ਹਾਂ ਹੀ ਰੱਖਿਆ। ਅੱਜ-ਕੱਲ੍ਹ ਤਾਂ ਲੋਕ ਆਪਣੀਆਂ ਕੰਮ ਵਾਲੀਆਂ ਦੀ ਵੀ ਇੱਜ਼ਤ ਕਰਦੇ ਹਨ, ਪਰ ਉਸ ਦੀ ਸੱਸ ਨੇ ਕਦੇ ਵੀ ਉਸ ਨੂੰ ਬਣਦੀ ਇੱਜ਼ਤ ਨਹੀਂ ਦਿੱਤੀ। ਹਰ ਗੱਲ 'ਤੇ ਟੋਕਾ-ਟਕਾਈ, ਤਾਅਨੇ-ਮਿਹਣੇ, ਘਰ 'ਚ ਕਲੇਸ਼ ਕਰਨਾ ਇਹੀ ਉਸ ਦੀ ਸੱਸ ਦਾ ਕੰਮ ਸੀ। ਜਿਸ ਦਿਨ ਉਸ ਦੀ ਨਣਦ ਰਮਨ ਆ ਜਾਂਦੀ ਤਾਂ ਸਮਝੋ ਮਨਵੀਰ ਦੀ ਸ਼ਾਮਤ ਆ ਜਾਂਦੀ। ਮਾਵਾਂ-ਧੀਆਂ ਦੋਨੋਂ ਮਿਲ ਕੇ ਮਨਵੀਰ 'ਤੇ ਤਾਅਨਿਆਂ ਦਾ ਮੀਂਹ ਬਰਸਾ ਦਿੰਦੀਆਂ। ਇੱਕ ਦਿਨ ਰਮਨ ਆਪਣੇ ਸੂਟ ਮਨਵੀਰ ਨੂੰ ਦਿਖਾਉਂਦੇ ਹੋਏ ਬੋਲੀ ਕਿ ਭਾਬੀ, ਕਿਹੋ ਜਿਹੇ ਕੱਪੜੇ ਧੋਤੇ ਨੇ, ਮੇਰੇ ਸੂਟ ਤੋਂ ਤਾਂ ਬਿਲਕੁਲ ਵੀ ਦਾਗ ਨਹੀਂ ਗਏ। ਮਨਵੀਰ ਡਰਦੀ ਹੋਈ ਬੋਲੀ, ਮੈਂ ਤਾਂ ਚੰਗੀ ਤਰ੍ਹਾਂ ਧੋਤੇ ਸੀ, ਬੁਰਸ਼ ਵੀ ਮਾਰਿਆ ਸੀ, ਹੋ ਸਕਦਾ ਦੁਬਾਰਾ ਦਾਗ ਲੱਗ ਗਏ ਹੋਣ। ਤਾਂ ਰਮਨ ਗੁੱਸੇ ਨਾਲ ਬੋਲੀ, ਤੁਸੀਂ ਕਹਿਣਾ ਕੀ ਚਾਹੁੰਦੇ ਹੋ, ਮੈਂ ਇਹ ਸੂਟ ਦੁਬਾਰਾ ਗੰਦਾ ਕਰਕੇ ਲਿਆਈ ਹਾਂ ਕਿ ਤੁਹਾਡੇ ਨਾਲ ਲੜ ਸਕਾਂ। ਘਰੇ ਵਾਸ਼ਿੰਗ ਮਸ਼ੀਨ ਹੁੰਦੇ ਹੋਏ ਵੀ ਸੱਸ ਤੇ ਨਨਾਣ ਨੇ ਕਦੇ ਮਸ਼ੀਨ ਚਾਲੂ ਨਹੀਂ ਕਰਨ ਦਿੱਤੀ ਸੀ ਕਿ ਬਿਜਲੀ ਦਾ ਬਿੱਲ ਜ਼ਿਆਦਾ ਆਉਂਦਾ ਹੈ ਤੇ ਕੱਪੜੇ ਵੀ ਚੰਗੀ ਤਰ੍ਹਾਂ ਨਹੀਂ ਧੋਤੇ ਜਾਂਦੇ। ਵਿਚਾਰੀ ਮਨਵੀਰ ਸਾਰੇ ਕੱਪੜੇ ਹੱਥ ਨਾਲ ਧੋਂਦੀ। ਇੱਕ ਦਿਨ ਉਸ ਦੀ ਸੱਸ ਮਨਵੀਰ ਨੂੰ ਕਹਿੰਦੀ ਕਿ ਅੱਜ ਦਹੀਂ ਭੱਲੇ ਖਾਣ ਦਾ ਬਹੁਤ ਜੀਅ ਕਰ ਰਿਹਾ ਹੈ, ਤੂੰ ਜਾ ਕੇ ਜਲਦੀ ਦਹੀਂ ਭੱਲੇ ਬਣਾ। ਮਨਵੀਰ ਨੇ ਅੱਗੋਂ ਕਿਹਾ ਕਿ ਮੰਮੀ, ਰਾਤ ਦੇ ਦਸ ਵੱਜ ਰਹੇ ਹਨ ਤੇ ਦਹੀਂ ਵੀ ਖਤਮ ਹੋ ਚੁੱਕਿਆ ਹੈ, ਹੁਣ ਤਾਂ ਡੇਅਰੀ ਵੀ ਬੰਦ ਹੋ ਗਈ ਹੋਵੇਗੀ, ਇਸ ਟਾਈਮ ਮੈਂ ਦਹੀਂ ਭੱਲੇ ਨਹੀਂ ਬਣਾ ਸਕਦੀ। ਦਹੀਂ ਸਵੇਰ ਤੱਕ ਤਿਆਰ ਹੋ ਜਾਵੇਗਾ ਤਾਂ ਮੈਂ ਸਵੇਰੇ ਹੀ ਭੱਲੇ ਬਣਾ ਦਿਆਂਗੀ। ਇਹ ਸੁਣਦੇ ਹੀ ਉਸ ਦੀ ਸੱਸ ਗੁੱਸੇ ਨਾਲ ਭੜਕ ਉੱਠੀ ਤੇ ਕਹਿੰਦੀ, ਰਮਨ ਕਿਹੜਾ ਹਰ ਰੋਜ਼ ਸਾਡੇ ਘਰੇ ਆਉਂਦੀ ਹੈ, ਉਸ ਨੇ ਹੁਣੇ ਹੀ ਦਹੀਂ ਭੱਲੇ ਖਾਣੇ ਹਨ। ਹੁਣੇ ਮਤਲਬ ਹੁਣੇ, ਤੂੰ ਜਾ ਬਾਹਰ ਕਿਤੋਂ ਵੀ ਦਹੀਂ ਲੈ ਕੇ ਆ। ਮਨਵੀਰ ਜਿਵੇਂ-ਕਿਵੇਂ ਕਰਕੇ ਬਾਹਰ ਗਈ, ਪਰ ਰਸਤੇ ਵਿੱਚ ਕੁਝ ਦੁਕਾਨਾਂ ਬੰਦ ਹੋ ਚੁੱਕੀਆਂ ਸਨ। ਘਰ ਤੋਂ ਲਗਭਗ ਅੱਧਾ ਘੰਟਾ ਦੂਰ ਇੱਕ ਡੇਅਰੀ ਸੀ, ਜਿੱਥੋਂ ਉਸਨੇ ਦਹੀਂ ਲਿਆ ਤੇ ਥਕਾਵਟ ਨਾਲ ਚੂਰ ਹੋਣ ਦੇ ਬਾਵਜੂਦ ਆ ਕੇ ਦਹੀਂ ਭੱਲੇ ਤਿਆਰ ਕੀਤੇ। ਫਿਰ ਵੀ ਸੱਸ ਤੇ ਨਨਾਣ ਨੂੰ ਉਸ 'ਤੇ ਬਿਲਕੁਲ ਤਰਸ ਨਹੀਂ ਆਇਆ। ਉੱਪਰੋਂ ਇਹ ਕਹਿਣ ਲੱਗੀਆਂ ਕਿ ਦੇਰ ਲਾ ਦਿੱਤੀ ਹੈ, ਦਹੀਂ ਲਿਆਉਣ ਗਈ ਸੀ ਕਿ ਦਹੀਂ ਜਮਾਉਣ ਗਈ ਸੀ। ਇੱਕ ਵਾਰ ਉਸ ਨੇ ਆਪਣੀ ਸੱਸ ਨੂੰ ਕਿਹਾ ਕਿ ਉਸ ਨੂੰ ਡਾਂਸ ਤੇ ਮਿਊਜ਼ਿਕ ਦਾ ਬਹੁਤ ਸ਼ੌਕ ਹੈ।
ਉਹ ਕਲਾਸਾਂ ਲਾਣਾ ਚਾਹੁੰਦੀ ਹੈ। ਪਰ ਉਸ ਦੀ ਸੱਸ ਨੇ ਇਹ ਗੱਲ ਆਪਣੀ ਧੀ ਰਮਨ ਨੂੰ ਦੱਸੀ ਤੇ ਦੋਵੇਂ ਮਾਵਾਂ-ਧੀਆਂ ਨੇ ਮਿਲ ਕੇ ਮਨਵੀਰ ਨੂੰ ਖੂਬ ਖਰੀਆਂ-ਖੋਟੀਆਂ ਸੁਣਾਈਆਂ। ਉਸ ਨੂੰ ਇਹ ਵੀ ਪਤਾ ਸੀ ਕਿ ਉਸ ਦੀ ਸੱਸ ਚੋਰੀ-ਛੁਪੇ ਉਸ ਦੀ ਨਨਾਣ ਨੂੰ ਸੂਟ, ਪੈਸੇ ਤੇ ਗਹਿਣੇ ਦਿੰਦੀ ਹੈ, ਪਰ ਉਸ ਨੇ ਕਦੇ ਕੁਝ ਨਹੀਂ ਕਿਹਾ। ਜਦੋਂ ਉਸ ਦੇ ਘਰ ਵਾਲੇ ਨੂੰ ਪਤਾ ਲੱਗਾ ਕਿ ਮੰਮੀ ਚੋਰੀ-ਛੁਪੇ ਸਾਰਾ ਕੁਝ ਰਮਨ ਨੂੰ ਦਿੰਦੀ ਹੈ ਤਾਂ ਉਸ ਨੇ ਇਸ ਗੱਲ ਦਾ ਵਿਰੋਧ ਕਰਦੇ ਹੋਏ ਕਿਹਾ ਕਿ ਮੰਮੀ, ਰਮਨ ਇਸ ਘਰ ਦੀ ਧੀ ਹੈ, ਤੁਸੀਂ ਉਸ ਨੂੰ ਜੋ ਵੀ ਦੇਣਾ ਹੈ ਸਭ ਦੇ ਸਾਹਮਣੇ ਦਿਆ ਕਰੋ, ਅਸੀਂ ਕਿਹੜਾ ਰੋਕਦੇ ਹਾਂ, ਪਰ ਚੋਰੀ ਕਿਉਂ ਦਿੰਦੇ ਹੋ? ਇਸ ਗੱਲ 'ਤੇ ਵੀ ਉਸ ਦੀ ਸੱਸ ਭੜਕ ਉੱਠੀ ਤੇ ਕਹਿੰਦੀ, ਹਾਂ ਹਾਂ ਪਤਾ ਮੈਨੂੰ, ਤੁਸੀਂ ਦੋਨੋਂ ਜਣੇ ਉੱਪਰੋਂ-ਉੱਪਰੋਂ ਹੀ ਇਹ ਸਭ ਕਹਿੰਦੇ ਹੋ, ਅੰਦਰੋਂ ਤਾਂ ਸੜਦੇ ਰਹਿੰਦੇ ਹੋ। ਇਹ ਸਾਰਾ ਕੁਝ ਤਾਂ ਤੁਹਾਨੂੰ ਚਾਹੀਦਾ ਹੈ, ਤੁਹਾਨੂੰ ਲੱਗਦਾ ਹੈ ਕਿ ਇਹ ਸਾਰਾ ਕੁਝ ਤੁਹਾਡਾ ਹੀ ਹੈ। ਮੈਂ ਤਾਂ ਬਸ ਆਪਣੇ ਜਿਉਂਦੇ ਜੀਅ ਆਪਣੀ ਧੀ ਨੂੰ ਹੀ ਜੀਅ ਭਰ ਕੇ ਸਮਾਨ ਦਿਆਂਗੀ ਤਾਂ ਕਿ ਮੇਰੇ ਜਾਣ ਤੋਂ ਬਾਅਦ ਉਸ ਨੂੰ ਤੁਹਾਡੇ ਸਾਹਮਣੇ ਹੱਥ ਨਾ ਅੱਡਣੇ ਪੈਣ। ਮਨਵੀਰ ਨੂੰ ਆਪਣੀ ਸੱਸ ਦੀ ਛੋਟੀ ਸੋਚ 'ਤੇ ਬਹੁਤ ਅਫ਼ਸੋਸ ਹੋਇਆ, ਪਰ ਉਹ ਕਰ ਵੀ ਕੀ ਸਕਦੀ ਸੀ। ਸੱਸ ਤੇ ਨਨਾਣ ਨੇ ਤਾਂ ਜਿਵੇਂ ਸਹੁੰ ਹੀ ਖਾ ਲਈ ਸੀ ਕਿ ਮਨਵੀਰ ਨੂੰ ਆਪਣੇ ਘਰ ਦਾ ਮੈਂਬਰ ਮੰਨਣਾ ਹੀ ਨਹੀਂ, ਜਦ ਕਿ ਮਨਵੀਰ ਨੇ ਲੈਣ-ਦੇਣ ਪਿੱਛੇ ਕਦੇ ਕੁਝ ਨਹੀਂ ਕਿਹਾ ਸੀ। ਇਹ ਸਾਰੀਆਂ ਗੱਲਾਂ ਹੁਣ ਮਨਵੀਰ ਦੇ ਮਨ ਵਿੱਚ ਵਾਰ-ਵਾਰ ਆ ਰਹੀਆਂ ਸੀ। ਵੈਸੇ ਵੀ ਇਹ ਸੱਚ ਹੈ ਕਿ ਜਿਸ ਨਾਲ ਕੁਝ ਗਲਤ ਹੋਇਆ ਹੋਵੇ ਜਾਂ ਬੁਰਾ ਹੋਇਆ ਹੋਵੇ, ਉਹ ਸਭ ਕੁਝ ਇਨਸਾਨ ਕਦੇ ਨਹੀਂ ਭੁੱਲਦਾ। ਮਨਵੀਰ ਨੂੰ ਬੈੱਡਰੂਮ ਵਿੱਚ ਗਏ ਹੋਏ ਲਗਭਗ ਘੰਟਾ ਹੋ ਚੁੱਕਿਆ ਸੀ ਤੇ ਰਮਨ ਬਾਹਰ ਸੋਫੇ 'ਤੇ ਇਕੱਲੀ ਬੈਠੀ ਸੀ। ਇੰਨੇ ਵਿੱਚ ਡੋਰ ਬੈਲ ਵੱਜੀ ਤੇ ਉਸ ਦਾ ਭਰਾ ਅੰਦਰ ਆਇਆ ਤੇ ਰਮਨ ਉਸ ਨੂੰ ਦੇਖ ਕੇ ਖੁਸ਼ ਹੁੰਦਿਆਂ ਹੋਇਆਂ ਕਹਿਣ ਲੱਗੀ, ਵੀਰੇ ਕੀ ਹਾਲ ਹੈ ਤੇਰਾ? ਉਸ ਦਾ ਭਰਾ ਵੀ ਉਸ ਨੂੰ ਦੇਖ ਕੇ ਹੈਰਾਨ ਹੁੰਦਿਆਂ ਹੋਇਆਂ ਬੋਲਿਆ, ਦੀਦੀ ਤੁਸੀਂ ਇੱਥੇ ਅਚਾਨਕ, ਕੋਈ ਫੋਨ ਨਾ ਕੋਈ ਖ਼ਬਰ? ਹਾਂ ਵੀਰੇ, ਮੈਨੂੰ ਮੰਮੀ ਦੀ ਤੇ ਇਸ ਘਰ ਦੀ ਬਹੁਤ ਯਾਦ ਆ ਰਹੀ ਸੀ ਤਾਂ ਮੈਂ ਬਿਨਾਂ ਦੱਸੇ ਆ ਗਈ। ਉਸ ਦੇ ਭਰਾ ਨੇ ਅੰਦਰ ਆਉਂਦਿਆਂ ਇੱਧਰ-ਉੱਧਰ ਨਜ਼ਰ ਮਾਰੀ ਤੇ ਪੁੱਛਿਆ, ਤੇਰੀ ਭਾਬੀ ਕਿੱਥੇ ਆ? ਰਮਨ ਨੇ ਜਵਾਬ ਦਿੰਦਿਆਂ ਕਿਹਾ, ਭਾਬੀ ਤਾਂ ਬੈੱਡਰੂਮ ਵਿੱਚ ਫੇਸ਼ੀਅਲ ਕਰਵਾ ਰਹੀ ਹੈ। ਵੀਰੇ, ਤੂੰ ਕੰਮ ਤੋਂ ਆਇਆ ਹੈ, ਥੱਕਿਆ ਹੋਇਆ ਹੈ, ਤੂੰ ਬੈਠ, ਮੈਂ ਤੇਰੇ ਲਈ ਪਾਣੀ ਲੈ ਕੇ ਆਉਂਦੀ ਹਾਂ ਤੇ ਫਿਰ ਚਾਹ ਬਣਾ ਕੇ ਲਿਆਉਂਦੀ ਹਾਂ। ਉਸ ਦਾ ਭਰਾ ਹੈਰਾਨੀ ਨਾਲ ਬੋਲਿਆ, ਤੂੰ ਬਣਾਏਂਗੀ ਚਾਹ? ਰਮਨ ਹੜਬੜਾ ਕੇ ਬੋਲੀ, ਕਿਉਂ ਵੀਰੇ, ਮੈਂ ਕਿਉਂ ਨਹੀਂ ਬਣਾ ਸਕਦੀ ਚਾਹ?
ਤਾਂ ਭਰਾ ਨੇ ਕਿਹਾ, ਮੰਮੀ ਦੇ ਰਾਜ 'ਚ ਤੂੰ ਕਦੇ ਆਪਣੇ ਹੱਥ ਵਿੱਚ ਪਾਣੀ ਨਹੀਂ ਸੀ ਪੀਤਾ। ਤੂੰ ਹੀ ਤਾਂ ਕਹਿੰਦੀ ਹੁੰਦੀ ਸੀ ਨਾ ਕਿ ਧੀਆਂ ਪੇਕੇ ਆਰਾਮ ਕਰਨ ਆਉਂਦੀਆਂ ਹਨ, ਕੰਮ ਥੋੜ੍ਹੀ ਕਰਨ ਆਉਂਦੀਆਂ ਨੇ। ਨਾਲੇ ਤੈਨੂੰ ਤਾਂ ਯਾਦ ਵੀ ਨਹੀਂ ਹੋਣਾ ਕਿ ਰਸੋਈ ਵਿੱਚ ਕਿਹੜੀ ਚੀਜ਼ ਕਿੱਥੇ ਪਈ ਹੈ, ਕਿਉਂਕਿ ਤੇਰੇ ਵਿਆਹ ਤੋਂ ਬਾਅਦ ਤੂੰ ਕਦੇ ਵੀ ਇਸ ਰਸੋਈ ਵਿੱਚ ਪੈਰ ਵੀ ਨਹੀਂ ਧਰਿਆ। ਰਮਨ ਆਪਣੀਆਂ ਨਜ਼ਰਾਂ ਨੀਵੀਆਂ ਕਰਕੇ ਬੋਲੀ, ਵੀਰੇ ਛੱਡ ਨਾ ਪੁਰਾਣੀਆਂ ਗੱਲਾਂ। ਰਮਨ ਨੇ ਆਪਣੇ ਭਰਾ ਨੂੰ ਚਾਹ ਬਣਾ ਕੇ ਦਿੱਤੀ ਤੇ ਉਸ ਦੇ ਕੋਲ ਬੈਠ ਕੇ ਬੋਲੀ, ਵੀਰੇ ਜੇ ਬੁਰਾ ਨਾ ਮੰਨੋ ਤਾਂ ਇੱਕ ਗੱਲ ਕਹਾਂ, ਮੰਮੀ ਨੂੰ ਗਏ ਹੋਏ ਹਜੇ ਇੱਕ ਹੀ ਮਹੀਨਾ ਹੋਇਆ ਹੈ ਤੇ ਭਾਬੀ ਨੇ ਡਾਂਸ ਤੇ ਮਿਊਜ਼ਿਕ ਕਲਾਸ ਸ਼ੁਰੂ ਕਰ ਲਈ ਹੈ। ਫੇਸ਼ੀਅਲ ਕਰਾਉਣ ਲਈ ਪਾਰਲਰ ਵਾਲੀ ਵੀ ਘਰੇ ਬੁਲਾ ਲਿਆ ਹੈ। ਇਸ ਤਰ੍ਹਾਂ ਲੱਗ ਰਿਹਾ ਹੈ ਜਿਵੇਂ ਉਸ ਨੂੰ ਤਾਂ ਮਾਂ ਦੇ ਜਾਣ ਦਾ ਕੋਈ ਦੁੱਖ ਹੀ ਨਾ ਹੋਵੇ। ਉਸ ਦੇ ਭਰਾ ਨੇ ਕਿਹਾ, ਤਾਂ ਇਸ ਵਿੱਚ ਕਿਹੜੀ ਵੱਡੀ ਗੱਲ ਹੈ? ਮਨਵੀਰ ਨੂੰ ਇਹ ਸਭ ਦਾ ਪਹਿਲਾਂ ਤੋਂ ਹੀ ਸ਼ੌਂਕ ਸੀ ਤੇ ਨਾਲੇ ਤੈਨੂੰ ਤਾਂ ਪਤਾ ਹੈ ਕਿ ਮੰਮੀ ਨੇ ਆਪਣੇ ਜਿਉਂਦੇ ਜੀ ਉਸ ਨੂੰ ਸਭ ਕੁਝ ਕਰਨ ਕਿੱਥੇ ਦਿੱਤਾ ਸੀ। ਇਸੇ ਲਈ ਉਹ ਉਹਨਾਂ ਦੇ ਚਲੇ ਜਾਣ ਤੋਂ ਬਾਅਦ ਹੁਣ ਆਪਣੇ ਸ਼ੌਂਕ ਪੂਰੇ ਕਰ ਰਹੀ ਹੈ। ਰਮਨ ਨੇ ਕਿਹਾ ਕਿ ਭਾਬੀ ਨੂੰ ਥੋੜ੍ਹਾ ਲੋਕ ਲਾਜ ਪਤ ਦਾ ਤਾਂ ਧਿਆਨ ਰੱਖਣਾ ਚਾਹੀਦਾ ਹੈ। ਸਾਡੇ ਆਂਢ ਗੁਆਂਢ ਰਿਸ਼ਤੇਦਾਰ ਵਿੱਚ ਪਤਾ ਲੱਗੂਗਾ ਤਾਂ ਸਾਡੀ ਕੀ ਇੱਜ਼ਤ ਰਹਿ ਜਾਏਗੀ। ਸਾਰੀਆਂ ਨੂੰਹਾਂ ਆਪਣੀਆਂ ਸੱਸ ਸਹੁਰੇ ਦੇ ਮਰਨ ਤੋਂ ਬਾਅਦ ਕਈ ਕਈ ਦਿਨ ਸੋਗ ਮਨਾਉਂਦੀਆਂ ਹਨ, ਪਰ ਇੱਥੇ ਆ ਕੇ ਇਸ ਤਰ੍ਹਾਂ ਲੱਗ ਰਿਹਾ ਹੈ ਜਿਵੇਂ ਭਾਬੀ ਮੰਮੀ ਦੇ ਜਾਣ ਦਾ ਜਸ਼ਨ ਮਨਾ ਰਹੀ ਹੋਵੇ, ਆਪਣੇ ਸਾਰੇ ਸ਼ੌਂਕ ਪੂਰੇ ਕਰ ਰਹੀ ਹੈ। ਦੋ ਚਾਰ ਮਹੀਨੇ ਰੁਕ ਜਾਂਦੀ, ਇੰਨੇ 'ਚ ਕੀ ਹੋ ਜਾਣਾ ਸੀ। ਮਨਵੀਰ ਆਪਣੇ ਕਮਰੇ ਵਿੱਚੋਂ ਬਾਹਰ ਆਈ। ਉਸ ਨੇ ਆਪਣੀ ਨਨਾਣ ਰਮਨ ਦੀਆਂ ਸਾਰੀਆਂ ਗੱਲਾਂ ਸੁਣ ਲਈਆਂ ਤੇ ਕਹਿੰਦੀ ਕਿ ਦੀਦੀ, ਤੁਸੀਂ ਮੰਮੀ ਨੂੰ ਹਮੇਸ਼ਾ ਮੇਰੇ ਖਿਲਾਫ ਇਸੇ ਤਰ੍ਹਾਂ ਹੀ ਭੜਕਾਉਂਦੇ ਹੁੰਦੇ ਸੀ ਤੇ ਹੁਣ ਮੰਮੀ ਨਹੀਂ ਰਹੇ ਤਾਂ ਤੁਸੀਂ ਆਪਦੇ ਭਰਾ ਦੇ ਕੰਨ ਭਰਨ ਲੱਗ ਪਏ। ਉਹਦੇ ਭਰਾ ਨੇ ਵੀ ਕਿਹਾ ਕਿ ਤੇਰੀਆਂ ਪਹਿਲਾਂ ਵੀ ਇਹੀ ਆਦਤਾਂ ਸੀ, ਇਸ ਤੋਂ ਮੈਂ ਤੇ ਤੇਰੀ ਭਰਜਾਈ ਬਹੁਤ ਪਰੇਸ਼ਾਨ ਹੋਇਆ ਕਰਦੇ ਸੀ, ਪਰ ਇਹਨਾਂ ਆਦਤਾਂ ਨੂੰ ਵਾਰ-ਵਾਰ ਦਰਸਾਉਣਾ ਚੰਗੀ ਗੱਲ ਨਹੀਂ। ਮਨਵੀਰ ਨੇ ਕਿਹਾ, ਤੁਸੀਂ ਕਹਿੰਦੇ ਹੋ ਕਿ ਮਾਂ ਨਾਲ ਹੀ ਪੇਕੇ ਹੁੰਦੇ ਹਨ, ਪਰ ਇਹ ਗੱਲ ਬਿਲਕੁਲ ਸੱਚ ਨਹੀਂ ਹੈ। ਕੁਝ ਕੁੜੀਆਂ ਆਪਣੀ ਮਾਂ ਦੇ ਜਿਉਂਦੇ ਜੀ ਆਪਣੇ ਪੇਕੇ ਆਪਣੇ ਹੱਥੀਂ ਵਿਗਾੜ ਲੈਂਦੀਆਂ ਹਨ। ਤੁਸੀਂ ਮੰਮੀ ਨੂੰ ਸਮਝਾਉਣ ਦੀ ਬਜਾਏ ਉਹਨਾਂ ਨੂੰ ਹੋਰ ਭੜਕਾਇਆ ਕਰਦੇ ਸੀ ਤੇ ਹਮੇਸ਼ਾ ਅੱਗ ਵਿੱਚ ਘਿਓ ਪਾਉਣ ਦਾ ਕੰਮ ਕੀਤਾ ਹੈ ਤੇ ਜਿਸ ਦਾ ਧੂੰਆਂ ਸਿਰਫ ਤੇ ਸਿਰਫ ਘਰ ਦੀ ਨੂੰਹ ਵੱਲ ਹੀ ਆਉਂਦਾ ਸੀ।
ਅੱਜ ਤੁਹਾਡੀ ਇਸ ਘਰ ਵਿੱਚ ਕੋਈ ਇੱਜ਼ਤ ਨਹੀਂ ਹੈ, ਕਿਉਂਕਿ ਇਹ ਸਾਰਾ ਕੁਝ ਤੁਹਾਡਾ ਹੀ ਕੀਤਾ ਕਰਿਆ ਹੈ। ਨਹੀਂ ਤਾਂ ਹਰ ਇੱਕ ਭਰਜਾਈ ਆਪਣੀ ਨਣਦ ਨੂੰ ਇੱਜ਼ਤ ਦੇਣਾ ਚਾਹੁੰਦੀ ਹੈ, ਪਰ ਨਣਦ ਵੀ ਭਰਜਾਈ ਨੂੰ ਭੈਣ ਵਰਗਾ ਦਰਜਾ ਦੇਵੇ ਤਾਂ ਹੀ ਹੈ। ਪਰ ਤੁਸੀਂ ਤਾਂ ਪਹਿਲਾਂ ਵੀ ਮੈਨੂੰ ਦੁਸ਼ਮਣ ਹੀ ਸਮਝਦੇ ਸੀ ਤੇ ਹੁਣ ਵੀ ਮੈਨੂੰ ਲੱਗਾ ਕਿ ਮੰਮੀ ਜੀ ਦੇ ਜਾਣ ਤੋਂ ਬਾਅਦ ਤੁਸੀਂ ਸੁਧਰ ਜਾਓਗੇ, ਪਰ ਜਿਸ ਤਰ੍ਹਾਂ ਹਾਥੀ ਦੇ ਦੰਦ ਖਾਣ ਦੇ ਹੋਰ ਤੇ ਵਿਖਾਉਣ ਦੇ ਹੋਰ ਹੁੰਦੇ ਹਨ, ਉਸੇ ਤਰ੍ਹਾਂ ਤੁਸੀਂ ਵੀ ਉਸੇ ਤਰ੍ਹਾਂ ਦੇ ਹੋ। ਆਪਣਾ ਸੁਭਾਅ ਬਦਲ ਲਓ ਦੀਦੀ, ਇਸ ਤੋਂ ਪਹਿਲਾਂ ਕਿ ਬਹੁਤ ਜ਼ਿਆਦਾ ਦੇਰ ਹੋ ਜਾਵੇ। ਇਹ ਸਭ ਕੁਝ ਸੁਣ ਕੇ ਰਮਨ ਨੂੰ ਆਪਣੀਆਂ ਗਲਤੀਆਂ ਦਾ ਬਹੁਤ ਪਛਤਾਵਾ ਹੋਇਆ। ਉਸ ਨੇ ਕਿਹਾ, ਭਾਬੀ, ਹੋ ਸਕੇ ਤਾਂ ਮੈਨੂੰ ਮਾਫ਼ ਕਰ ਦੇਣਾ। ਮੈਂ ਵੀ ਤੁਹਾਡੀ ਤਰ੍ਹਾਂ ਕਿਸੇ ਦੇ ਘਰ ਦੀ ਨੂੰਹ ਹਾਂ। ਨੂੰਹ ਹੋ ਕੇ ਵੀ ਮੈਂ ਇੱਕ ਨੂੰਹ ਦਾ ਦਰਦ ਸਮਝ ਨਾ ਸਕੀ। ਸੋ ਇਸ ਤਰ੍ਹਾਂ ਕਈ ਕੁੜੀਆਂ ਮਾਂ ਦੇ ਜਿਉਂਦੇ ਜੀ ਆਪਣੇ ਪੇਕਿਆਂ ਨਾਲ ਵਿਗਾੜ ਲੈਂਦੀਆਂ ਹਨ ਤੇ ਬੜੀ ਆਸਾਨੀ ਨਾਲ ਕਹਿ ਦਿੰਦੀਆਂ ਹਨ ਕਿ ਮਾਂ ਤੋਂ ਬਿਨਾਂ ਪੇਕੇ ਨਹੀਂ, ਪਰ ਇਹ ਭੁੱਲ ਜਾਂਦੀਆਂ ਹਨ ਕਿ ਜੇਕਰ ਉਹ ਆਪਣੀ ਭਾਬੀ ਨੂੰ ਇੱਜ਼ਤ ਮਾਣ ਦੇਣ ਤਾਂ ਭਾਬੀ ਵੀ ਉਹਨਾਂ ਨੂੰ ਨਣਦ ਨਹੀਂ, ਭੈਣ ਦਾ ਦਰਜਾ ਦੇਵੇਗੀ। ਧੀਆਂ ਨੂੰ ਵੀ ਸਮਝ ਲੈਣਾ ਚਾਹੀਦਾ ਹੈ ਕਿ ਮਾਂ-ਪਿਓ ਦੇ ਜਾਣ ਤੋਂ ਬਾਅਦ ਭਰਾ ਤੇ ਭਰਜਾਈਆਂ ਹੀ ਉਹਨਾਂ ਦੇ ਪੇਕੇ ਹੁੰਦੇ ਹਨ। ਕਹਾਣੀ ਚੰਗੀ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਚੈਨਲ ਨੂੰ ਸਬਸਕ੍ਰਾਈਬ ਕਰਿਓ। ਕਹਾਣੀ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।